ਗੈਂਗਸਟਰਾਂ ਦੇ ਮਗਰ ਜਾਣਾ ਚਾਹੀਦਾ ਹੈ, ਡਰੱਗ ਮਾਫੀਆ ਦੇ ਮਗਰ ਪਿੱਛੇ ਜਾਣਾ ਚਾਹੀਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਇਹ ਉਹਨਾਂ ਦੇ ਮਗਰ ਨਾ ਲੱਗ ਕੇ ਅੱਜ ਇਹਨਾਂ ਨੇ ਸਾਰੇ ਜ਼ਿਲ੍ਹੇ ਦੀ ਪੁਲਿਸ, ਜਿਹੜਾ ਇੱਕ ਗਰੀਬ ਲੋਕਾਂ ਨੂੰ ਮਦਦ ਕਰਨ ਵਾਸਤੇ ਪਿੰਡ ਨਗਲੇ ਦੇ ਵਿੱਚ ਕੈਂਪ ਲਾਇਆ ਗਿਆ ਸੀਗਾ, ਉਹਨੂੰ ਬੰਦ ਕਰਾਉਣ ਵਾਸਤੇ ਅੱਜ ਸਾਰਾ ਜ਼ਿਲ੍ਹਾ ਮੋਹਾਲੀ ਦੀ ਪੁਲਿਸ ਉੱਥੇ ਲੱਗੀ। ਅਸੀਂ ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਉੱਥੇ ਗਏ ਸੀਗੇ, ਪਰ ਸਾਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ। ਕੈਂਪ ਤੋਂ ਕੋਈ ਲਗਭਗ ਦੋ ਕਿਲੋਮੀਟਰ ਪਹਿਲੇ ਹੀ ਸਾਨੂੰ ਰੋਕਿਆ ਗਿਆ ਔਰ ਅਸੀਂ ਪੀਸਫੁਲ ਜਿਹੜਾ ਹੈਗਾ ਆਪਣੀ ਅਰੈਸਟ ਦਿੱਤੀ, ਕਿਉਂਕਿ ਜਿਹੜਾ ਕੈਂਪ ਹੈ ਲੋਕਾਂ ਦੀ ਮਦਦ ਕਰਨ ਵਾਸਤੇ ਲਾਏ ਗਏ ਨੇ, ਨਾ ਕਿ ਕਿਸੇ ਹੋਰ ਵਜ੍ਹਾ ਕਰਕੇ ਲਾਏ ਗਏ ਨੇ।
ਤੁਸੀਂ ਤੁਸੀਂ ਜਿਵੇਂ ਕਹਿ ਰਹੇ ਹੋ,
ਕੀ ਸਕੀਮ ਕੀ ਸੀਗੀ ਜੀ ਉਹ?
ਦੇਖੋ, ਜਿਹੜੇ ਜਿਹੜੇ ਮੋਦੀ ਜੀ ਦੀਆਂ ਜਿੰਨੀਆਂ ਵੀ ਸਕੀਮਾਂ ਨੇ ਗਰੀਬਾਂ ਵਾਸਤੇ, ਚਾਹੇ ਆਯੁਸ਼ਮਾਨ ਕਾਰਡ ਜਿਹਨਾਂ ਦੇ ਨਹੀਂ ਬਣੇ ਉਹ ਬਣਾਉਣੇ ਹੋਣ, ਭਾਵੇਂ ਜਿਹੜੀ ਕੋਈ ਕਿਸੇ ਦੇ ਕੱਚੇ ਮਕਾਨਾਂ ਦੀ ਸਕੀਮ ਹੋਵੇ, ਭਾਵੇਂ ਜਿਹੜਾ ਕਿਸਾਨਾਂ ਦੇ ਜਿਹਨਾਂ ਦੇ ਖਾਤਿਆਂ 'ਚ ਪੈਸੇ ਨਹੀਂ ਆ ਰਹੇ ਉਹਨਾਂ ਦੇ ਖਾਤਿਆਂ ਨੂੰ ਜਿਸ ਵਜ੍ਹਾ ਕਰਕੇ ਖਾਤ ਪੈਸੇ ਨਹੀਂ ਆ ਰਹੇ ਉਹਨਾਂ ਨੂੰ।
ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੇ ਭਲੇ ਲਈ ਜਾਂ ਉਹਨਾਂ ਦੀ ਮਦਦ ਲਈ, ਸੈਂਟਰ ਦੀ ਸਕੀਮਾਂ ਦੇ ਲਈ ਜਾਗਰੂਕ ਕਰਨ ਅਸੀਂ ਗਏ ਸੀ।
ਜੀ ਜੀ ਜੀ
ਸੀਐਮ ਸਾਹਿਬ ਵੀ ਕਹਿੰਦੇ ਨੇ ਕਿ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ, ਤਰੱਕੀ ਲਈ ਕੰਮ ਕਰ ਰਹੇ ਹਾਂ।
ਜੀ
ਫਿਰ ਤੁਸੀਂ ਜੇ ਤਰੱਕੀ ਚਾਹੁੰਦੇ ਹੋ ਤੇ ਫਿਰ ਫਿਰ ਤਰੱਕੀ ਤੇ ਤਰੱਕੀ ਦੀ ਰਾਹ 'ਚ ਰੋੜਾ ਤਾਂ ਨਹੀਂ ਕੋਈ ਪਾ ਸਕਦਾ।
ਦੇਖੋ, ਇਹ ਇਸ ਵੇਲੇ ਸਾਨੂੰ ਸਾਰਿਆਂ ਨੂੰ ਪਤਾ ਹੈ। ਜੇ ਮੈਂ ਕਹਾਂਗਾ ਤੇ ਤੁਸੀਂ ਕਹਿਣਾ ਸ਼ਾਇਦ ਰਾਜਨੀਤਿਕ ਗੱਲ ਕਰ ਰਿਹਾ, ਪਰ ਮੈਂ ਕਰ ਦਿੰਦਾ ਗੱਲ। ਸਾਨੂੰ ਸਾਰਿਆਂ ਨੂੰ ਪਤਾ ਇਸ ਵੇਲੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹ ਕਿਸ ਰਾਹ 'ਤੇ ਚੱਲੀ ਹੋਈ ਹੈ ਔਰ ਕਿੰਨੀ ਕੁ ਤਰੱਕੀ ਹੋ ਰਹੀ ਹੈ। ਪੰਜਾਬ ਦੇ ਹਸਪਤਾਲਾਂ ਵਿੱਚ ਆਯੁਸ਼ਮਾਨ ਕਾਰਡ ਨਹੀਂ ਚੱਲ ਰਹੇ। ਪੰਜਾਬ ਦੇ ਵਿੱਚ ਕੱਚੇ ਮਕਾਨ ਹਿੰਦੁਸਤਾਨ 'ਚ ਸਭ ਤੋਂ ਪਿੱਛੇ ਹੈ ਉਹਨਾਂ ਦੀ ਜਿਹੜੀ ਬਣਤਰ ਹੈਗੀ ਆ। ਸਰਕਾਰ ਨਹੀਂ ਚਾਹੁੰਦੀ ਕਿ ਮੋਦੀ ਜੀ ਦੀਆਂ ਸਕੀਮਾਂ ਦਾ ਲੋਕਾਂ ਨੂੰ ਫਾਇਦਾ ਮਿਲੇ।
ਤੁਹਾਨੂੰ ਐ ਨਹੀਂ ਲੱਗਦਾ ਕਿ ਇਲੈਕਸ਼ਨ ਦੇ ਲਾਗੇ ਆ ਕੇ ਤੁਸੀਂ ਇਹ ਕੈਂਪ ਲਾ ਰਹੇ, ਪਹਿਲਾਂ ਨਹੀਂ ਕੀਤੇ ਕੈਂਪ?
ਇਲੈਕਸ਼ਨ ਕਦੋਂ ਲੱਗ ਗਿਆ ਜੀ? ਇਲੈਕਸ਼ਨ ਤੇ ਅਠਾਰਾਂ ਮਹੀਨੇ ਨੂੰ ਪਏ ਨੇ। ਕੈਂਪ ਸਾਡੇ ਆਲਰੇਡੀ ਪਿਛਲੇ ਛੇ ਮਹੀਨੇ ਤੋਂ ਚੱਲ ਰਹੇ ਨੇ, ਪਰ ਉਹ ਕੈਂਪਾਂ ਦਾ ਜਿਹੜਾ ਹੁਣ ਜਿਹਦਾ ਸਾਡੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਮਜ਼ਦੂਰ ਕਿਸਾਨ ਰੈਲੀ, ਵਿਜੇ ਰੈਲੀ ਹੋਈ ਸੀਗੀ, ਫਤਿਹ ਰੈਲੀ ਰਾਜਪੁਰੇ ਜਿਹੜੀ ਹੋਈ ਸੀਗੀ, ਉਹ ਰੈਲੀ ਦੇ ਸਕਸੈਸ ਨੂੰ ਦੇਖ ਕੇ ਸਰਕਾਰ ਜਿਹੜੀ ਹੈਗੀ ਆ ਘਬਰਾ ਗਈ ਆ। ਕਿ ਹਾਂਜੀ, ਅੱਜ ਨਹੀਂ ਜੀ, ਇਹ ਪਿਛਲੇ ਕਈ ਪਿਛਲੇ ਕਈ ਮਹੀਨਿਆਂ ਤੋਂ ਇਹ ਕੈਂਪ ਚੱਲ ਰਹੇ ਨੇ, ਪਰ ਇਹ ਜਿਹੜੀ ਰੈਲੀ ਹੋਈ ਆ ਰਾਜਪੁਰੇ ਫਤਿਹ ਰੈਲੀ ਹੋਈ ਆ, ਮਜ਼ਦੂਰ ਕਿਸਾਨ ਫਤਿਹ ਰੈਲੀ, ਉਹਦੇ ਵਿੱਚ ਆਏ ਹੋਏ ਹਜੂਮ ਜਿਹੜੇ ਲੋਕ ਜਿਹੜੇ ਉੱਥੇ ਰੈਲੀ 'ਚ ਹੋਏ ਇਕੱਠ ਨੂੰ ਦੇਖ ਕੇ ਲੋਕ ਘਬਰਾਏ ਨੇ ਔਰ ਜਿਸ ਕਰਕੇ ਉਹਨਾਂ ਨੂੰ ਲੱਗਦਾ ਕਿ ਬੀਜੇਪੀ ਪਿੰਡਾਂ 'ਚ ਇਹ ਕੈਂਪਾਂ ਦੇ ਥਰੂ ਵੜ ਗਈ, ਇਸ ਲਈ ਉਹ ਰੋਕ ਲਾਉਣ ਦੀ ਕੋਸ਼ਿਸ਼ ਕਰ ਰਹੇ।
ਇਹ ਪੂਰੇ ਪੰਜਾਬ ਦੇ ਵਿੱਚ ਅੱਜ ਕੈਂਪ ਇਸ ਤਰ੍ਹਾਂ ਲਾਏ ਜਾ ਰਹੇ ਸੀ ਜਾਂ ਫਿਲਹਾਲ ਲਾਲੜੂ ਦੇ ਵਿੱਚ ਕੈਂਪ ਤੁਸੀਂ ਕਹਿ ਰਹੇ ਹੋ ਲਗਾਤਾਰ ਲੱਗ ਰਹੇ ਆ, ਪਰ ਅੱਜ ਫਿਰ ਗ੍ਰਿਫਤਾਰੀ ਕਿਉਂ?
ਕੈਂਪ ਕਹਿੰਦੇ ਪਰਮਿਸ਼ਨ ਨਹੀਂ ਹੈਗੀ ਸੀਗੀ ਤੁਹਾਡੇ ਕੋਲ।
ਦੇਖੋ, ਹੁਣ ਅੱਖਾਂ ਤੇ ਹੁਣ ਖੁੱਲੀਆਂ ਨਾ, ਇਹਨਾਂ ਨੂੰ ਹੁਣ ਪਤਾ ਲੱਗਿਆ ਕਿ ਇਫੈਕਟ ਕੀ ਆ ਰਿਹਾ ਕੈਂਪਾਂ ਦਾ। ਸੋ ਇਹ ਹੁਣ ਕਿਸੇ ਤਰੀਕੇ ਨਾਲ ਵੀ ਇਹਨਾਂ ਚੀਜ਼ਾਂ ਨੂੰ ਰੋਕਣਾ ਚਾਹੁੰਦੇ ਨੇ।
ਹੰਡੇਸਰਾ ਦੇ ਪਿੰਡ ਨਗਲਾ ਵਿਖੇ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਬੀਜੇਪੀ ਵੱਲੋਂ ਕੈਂਪ ਲਾਇਆ ਗਿਆ ਸੀ, ਉਹਨੂੰ ਡਿਟੇਨ ਕੀਤਾ ਗਿਆ।
ਜੀ ਜੀ
ਕੀ ਮਾਮਲਾ ਹੋਇਆ ਸਰ?
ਹਾਂਜੀ, ਇਹਨਾਂ ਕੁਛ ਜਿੱਦਾਂ ਨੋਰਮਸ ਸੀਗੇ, ਆਪਣਾ ਆਧਾਰ ਕਾਰਡ ਵਗੈਰਾ ਲੈ ਕੇ ਇਹ ਉਹਨਾਂ ਦੇ ਅਕਾਊਂਟਸ ਵਗੈਰਾ ਖੋਲ੍ਹ ਰਹੇ ਸੀਗੇ, ਜੋ ਜੋ ਕਿ ਇਹ ਬਿਲਕੁਲ ਸਿੱਧਾ ਪ੍ਰੋਸੀਜਰ ਜੋ ਫੋਲੋ ਨਹੀਂ ਕਰ ਰਹੇ ਸੀ। ਉਸ ਦੇ ਤਹਿਤ ਕਾਫੀ ਉੱਥੇ ਇਕੱਠ ਹੋਇਆ ਜੀ, ਜੋ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਡਿਟੇਨ ਕੀਤਾ ਜੀ ਇੱਥੇ।
ਤੇ ਕਿੰਨੇ ਜਾਣੇ ਡਿਟੇਨ ਕੀਤੇ ਆ? ਤੇ
ਇੱਕ ਇਹਨਾਂ ਦੇ ਲੀਡਰ ਨੇ ਜੀ ਬਨੀ ਸੰਧੂ ਹੈ ਜੀ, ਤੇ ਆਪਣੇ ਸੰਜੀਵ ਖੰਨਾ ਜੀ ਨੇ, ਉਹਨਾਂ ਨੂੰ ਕੀਤਾ ਤੇ ਬਾਕੀ ਉਹਨਾਂ ਦੇ ਸਾਥੀ ਨੇ ਜੀ।
ਸਰ, ਜਿਹੜੀਆਂ ਇੰਸਟਰਕਸ਼ਨ ਸੀਗੀਆਂ, ਜਿਹੜਾ ਇਹ ਡਾਟਾ ਲੀਕੇਜ ਦੀ ਗੱਲ ਹੋ ਰਹੀ ਹੈ, ਤਾਂ ਡਿਟੇਨ ਕੀਤੇ ਗਏ ਨੇ, ਇਹ ਮਤਲਬ ਬਾਹਰ ਦੇ ਬੰਦੇ ਸੀ ਜਿਹੜੇ ਬਣਾਉਂਦੇ ਪਏ ਸੀ ਆਧਾਰ ਕਾਰਡ ਕਿ ਬੀਜੇਪੀ ਦੇ ਸੀਗੇ ਕਿ ਸਰਕਾਰੀ ਬੰਦੇ ਸੀ ਜਿਹੜੇ ਨਾਲ ਬਣਾ ਰਹੇ ਸੀ?
ਜੀ ਜੀ। ਨਹੀਂ, ਸਰਕਾਰੀ ਬੰਦੇ ਕੋਈ ਨਹੀਂ ਸੀਗੇ ਜੀ, ਬੀਜੇਪੀ ਦੇ ਸੀਗੇ ਜੀ। ਤੇ ਤਾਂ ਕਰਕੇ ਡਾਟਾ ਲੀਕੇਜ ਦੇ ਜਿੱਦਾਂ ਆਧਾਰ ਕਾਰਡ ਦੇ ਸੁਪਰੀਮ ਕੋਰਟ ਦੀ ਗਾਈਡਲਾਈਨਸ ਆਈਆਂ ਨੇ ਤੇ ਉਹ ਫੋਲੋ ਜਿਹੜਾ ਡਿਊ ਪ੍ਰੋਸੀਜਰ ਸੀ, ਉਹ ਫੋਲੋ ਨਹੀਂ ਹੋ ਰਿਹਾ ਸੀਗਾ, ਤਾਂ ਕਰਕੇ।
ਪਰ ਉਹਨਾਂ ਦਾ ਆਰੋਪ ਹੈ ਕਿ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਕਰੀ ਜਾ ਰਹੀ ਹੈ, ਪੁਲਿਸ ਦਾ ਯੂਜ਼ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜਾ ਇਹ ਪ੍ਰੋਗਰਾਮ ਹੈ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਤੇ ਅੱਜ ਹੀ ਕਿਉਂ ਗਏ ਕਿੱਥੇ ਗਏ?
ਨਹੀਂ, ਇਹ ਹੁਣ ਰੀਸੈਂਟ ਗਾਈਡਲਾਈਨਸ ਆਈਆਂ ਨੇ ਜੀ ਸੁਪਰੀਮ ਕੋਰਟ ਦੀਆਂ, ਤਾਂ ਕਰਕੇ ਉਹ ਉਹਨਾਂ ਨੂੰ ਤਹਿ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਇਹਨਾਂ ਨੂੰ ਡਿਟੇਨ ਕੀਤਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।